ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬਹੁਤ ਬਹੁਤ welcome ਹੈ ਜੀ। ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ। ਆ ਚਾਰ ਪਸ਼ੂ ਤੁਹਾਨੂੰ ਵਿਖਾਵਾਂਗੇ। ਜਿਹੜੀ ਆ ਮੱਝ ਅੱਜ ਹੀ ਸੂਈ ਆ, ਹੁਣੇ ਘੜੀ ਪਾਲੀ ਹੋਇਆ, ਤੇ ਆਹ ਮਈਆਂ ਦੋ ਤਾਜ਼ੀਆਂ ਤੇ ਆਹ ਗਾਂ ਇਹ ਵੀ ਤਾਜ਼ੀ ਸੂਈ ਆ।
ਬਈ
ਬਾਕੀ ਪੁੱਛਦੇ ਆ ਇਹਨਾਂ ਬਾਰੇ ਡਿਟੇਲ, ਕਰਦੇ ਆ ਗੱਲਬਾਤ।
ਆਹੋ,
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਹੈ?
ਠੀਕ ਠਾਕ, ਵਧੀਆ। ਹੋਰ ਤੁਸੀਂ ਸੁਣਾਓ?
ਵਧੀਆ ਵਧੀਆ।
ਹੋਰ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਬਾਕੀ Pala Dairy Farm ਵੇਖਣ ਵਾਲਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹਾਂਜੀ।
ਬਾਕੀ ਹੋਰ ਸਭ ਠੀਕ ਠਾਕ ਆ?
ਹਾਂਜੀ, ਤੇ ਕਿੰਨੇ ਡੰਗਰ ਸੇਲ ਅੱਜ ਆਪਣੇ?
ਅੱਜ ਆਪਣੇ ਕੋਲ ਚਾਰ ਕੁ ਡੰਗਰ ਦੇ ਤਿੰਨ ਕੁ ਝੋਟੀਆਂ ਵਾ ਤੇ ਇੱਕ ਵੈੜ ਹੈ ਪਹਿਲੇ ਸੂਏ।
ਠੀਕ ਆ। ਠੀਕ ਹੈ ਜੀ।
ਆ ਮੈਂ ਅਜੇ ਹੁਣੇ ਸੂ ਕੇ ਹਟੀ ਆ, ਜੇਰ ਜੂਰ ਪੈ ਗਈ ਆ ਤੇ ਅਜੇ ਹੁਣੇ ਸੂ ਕੇ ਹਟੀ।
ਹਾਂਜੀ।
ਕੱਟਾ ਵਾ ਮੇਰੇ ਹਿਸਾਬ ਨਾਲ ਮਗਰ ਦੇ ਕੱਟਾ ਵਾ ਤੇ ਸੀਲ ਠੰਡੀ, ਜਵਾਬ ਸਮਾ ਬੜਾ ਵਾ।
ਠੀਕ ਹੈ ਜੀ।
ਦੂਜੇ ਸੂਏ ਝੋਟੀ ਨੀਲੀ ਦੀ ਆ, ਅਜੇ ਹੁਣੇ ਹੀ ਆ।
ਠੀਕ ਹੈ ਜੀ।
ਨਾ ਜਵਾਬ ਜੂਬ ਡਿਆ ਚੰਗਣ ਆਪਣੀ ਮਰਜ਼ੀ ਨਾਲ।
ਹਾਂਜੀ।
ਇਧਰੇ ਪੁੱਤ ਲੈ, ਉਹ ਇੱਧਰ ਵੇਖ ਲੈ ਪਹਿਲੋਂ।
ਤਾਜ਼ੀ ਸੂਈ ਹੈ ਅੱਜ ਹੀ।
ਬੜਾ ਚੰਗਾ ਜਵਾਬ ਸਮਾ ਮੈਂ ਤਾਂ ਨਿਕਲਿਆ,
ਠੀਕ ਹੈ ਜੀ।
ਬਹੁਤ ਚੰਗੀ ਨਿਕਲੀ ਜਵਾਬ ਸਮਾ ਦੀ।
ਠੀਕ ਹੈ।
ਤੇ ਧਾਰ ਆ ਕੱਟਾ ਦਿੱਤਾ ਤੇ ਆ ਤੁਹਾਨੂੰ ਖੋਲ ਕੇ ਵਿਖਾ ਦਿੰਦੇ ਆਪਾਂ।
ਹਾਂਜੀ। ਵਿਖਾ ਦਿਓ ਖੋਲ ਕੇ।
ਬਾਕੀ ਸੂਆ ਦੂਜਾ ਬਹੁਤ ਚੰਗਾ ਥਾਣੇ ਹੋ ਕਿੱਡਾ ਵਿਰਲਾ ਦੁੱਧ।
ਹਾਂਜੀ।
ਚਲੋ ਉਹ ਤੇ ਘਰ ਵਾਲੇ ਤੇ ਵੱਧ ਆਉਂਦੇ ਸੀ, ਬਾਰਾਂ ਦਸ ਬਾਰਾਂ ਕਿਲੋ ਦਊ, ਇਹ ਤੋਂ ਘੱਟ ਨਹੀਂ ਹੁੰਦੀ। ਐਨ ਤੋਰ ਦਈਏ,
ਐਨੂੰ ਕਰ ਦਿਓ, ਕੋਈ ਨੀ।
ਧਿਆਨ ਤੋਰ ਦਿੰਦੇ ਆ। ਚਲਾ ਵੇਖੋ ਤੁਸੀਂ ਦੂਜਾ ਸੂਆ ਜੇ ਆਦਾ ਕਰਮ ਵਾਲੀ ਇਧਰ ਇਹਦਾ ਜਵਾਕ ਦਾ ਕਰਦੀ ਹਿਲਦੀ ਨਾ ਹੁਣੇ ਸੂ ਘੜੀ ਜੇ ਦੀ ਆਹ ਸੁੱਟਦੀ ਆ ਐਨ ਘੁਮਾ।
ਹਾਂਜੀ। ਘੁਮਾ ਦਿਓ, ਘੁਮਾ ਦਿਓ।
ਬੜੀ ਸਾਫ ਹੈ ਥਾਂ ਚੱਡੀ।
ਲੈ ਆਓ ਵੀਰ ਜੀ, ਬੰਦ।
ਜਾ ਜਾ ਤੇ ਅਜੇ ਹੁਣੇ ਹੀ ਸੂ ਕੇ ਹਟੀ। ਆ ਜਾ ਕਰਮ ਵਾਲੀ ਇਧਰ। ਬਾਕੀ ਬੜੀ ਚੰਗੀ ਦੁੱਧ ਨੂੰ ਚਵਾ ਪਸਮਾ ਬਹੁਤ ਚੰਗਾ
ਕਿੰਨਾ ਕੁ ਦੁੱਧ ਕਰੀ ਜਾਊ ਵੀਰ?
ਦੁੱਧ। ਉਹ ਤੇ ਘਰਾਂ ਦੇ ਪਹਿਲੇ ਸੂਏ ਦੇ ਬਾਰਾਂ ਕਿਲੋ ਚਵਾ, ਦਸ ਬਾਰਾਂ ਕਿਲੋ ਚਲੋ ਦਈ ਚ ਬਹੁਤਾ ਨਹੀਂ, ਦਸ ਗਿਆਰਾਂ ਕਿਲੋ ਤੋਂ ਘੱਟ ਨਹੀਂ ਦਿੰਦੀ, ਕਿਉਂਕਿ ਜਿਹੜੇ ਹਿਸਾਬ ਥਣ ਚੱਡਾ ਨਾ, ਵੇਖੋ ਥਣ ਲੇਵੇ ਦੀ ਬੜੀ ਸਾਫ਼ ਆ।
ਹਾਂਜੀ। ਹਾਂਜੀ।
ਤੇ ਮੁੱਲ ਤੇ ਭਾਵੇਂ ਇਹਦਾ ਜਿੰਨਾ ਮਰਜ਼ੀ ਕਰ ਲਈਏ, ਪਚਾਸੀ ਕਰੀਏ, ਅੱਸੀ ਕਰੀਏ, ਇਹ ਝੋਟੀ ਦੇਣੀ ਹੈ ਸੱਤਰ ਦੋ ਛੱਡ ਛਿਆਹਠ ਦੀ ਦਾਂਗੇ, ਪੂਰੇ ਛਿਆਹਠ ਦੀ ਦੇਵਾਂਗੇ, ਪਰ ਦਊ ਨਹੀਂ ਕੋਈ ਜਿੱਡੀ ਚੰਗੀ ਝੋਟੀ ਆ ਨਾ, ਪਿਓਰ ਨੀਲੀ ਦੀ ਆ।
ਹਾਂਜੀ। ਠੀਕ ਹੈ ਜੀ।
ਉਹ ਜੇਰ ਜੂਰ ਸੁੱਟਦੀ ਆ ਬਾਕੀ ਅਜੇ ਹੁਣੇ ਹੀ ਸੂ ਸਕਦੀ।
ਹਾਂਜੀ।
ਤੇ ਆਹ ਪਹਿਲੇ ਸੂਏ ਕੱਟੀ ਆ,
ਇਹ ਵੀ ਸੂਈ ਆ?
ਇਹ ਵੀ ਸੂਈ ਤੋਂ ਅੱਠ ਕਿਲੋ ਦੁੱਧ ਜੇ ਕੱਟੀ ਮਗਰ ਦੇ।
ਠੀਕ ਹੈ।
ਛੋਟੇ ਸਿੰਗ ਦੀ ਘਰ ਰੱਖਣ ਵਾਸਤੇ ਬਹੁਤ ਚੰਗੀ ਹੈ, ਸਿੰਘ ਸੁੰਗ ਬਹੁਤ ਚੰਗਾ।
ਹਾਂਜੀ।
ਕਾਲੀ
ਤੇ ਇਹਦੇ ਕਾ ਦੁੱਧ ਕਿੰਨਾ ਕੁ ਜੋ?
ਅੱਠ ਕਿਲੋ ਦੇ ਹੋਣੇ ਦਾ ਲੀਟਰ ਵਾਲਾ ਦੁੱਧ ਚਲੋ ਝੋਟੀ ਵੱਧ ਜੂਗੀ, ਪਰ ਇਹ ਵੀ ਕਾੜੇ ਕੂੜੇ ਚਾਰ ਮਾਰਨੇ ਪੈਣੇ, ਪਹਿਲਾਂ ਨੇ ਸੇਵਾ ਕਰਨੀ ਪੈਣੀ ਹੈ।
ਠੀਕ ਹੈ ਜੀ। ਹਾਂਜੀ।
ਇਹਦਾ ਮੁੱਲ ਭਾਵੇਂ ਗੱਡੀ ਦਾ ਸੱਤਰ ਕਰੀਏ, ਪੈਂਹਠ ਕਰੀਏ, ਇਹ ਬਾਹਠ ਹਜ਼ਾਰ ਦੀ ਹਾਂ ਨਾ ਦੇਣੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਆਹ ਦੂਜੇ ਸੂਏ ਝੋਟੀ ਆ, ਇਹ ਸੂਈ ਆ, ਇਹਦੇ ਕੋਲ ਨਾ ਦਸ ਕਿਲੋ ਦਾ ਲੀਟਰ ਵਾਲਾ।
ਇਹ ਵੀ ਸੂਈ ਜੋ?
ਇਹ ਮੱਝਾਂ ਹੁਣ ਨਾ ਚੋਈਆਂ ਵਾ, ਹੁਣੇ ਟਾਈਮ ਫੋਨ ਹੈਗਾ ਇਹਦੇ ਕੋਲ ਆ ਤਾਂ ਉਹ ਫੋਨ ਲਈ ਫੜ ਕੇ ਮਾੜਾ ਟਾਈਮ ਵਿਖਾਲਦੀ, ਹੁਣੇ ਚੋਈਆਂ ਅਜੇ।
ਠੀਕ। ਹਾਂਜੀ।
ਤੇ ਆਹ ਵੇਖ ਲਓ ਟਾਈਮ ਅਜੇ ਵੇਖ ਲਓ ਅੱਠ ਵੱਜ ਕੇ ਉਨਾਹਠ ਮਿੰਟ, ਪੂਰੇ ਨੌ ਵਜੇ ਆ ਤੇ ਸਵੇਰ ਦਾ ਟਾਈਮ ਆ ਤੇ ਚੋਈਆਂ ਵਾ ਮੱਝਾਂ ਪੂਰੀਆਂ।
ਹਾਂਜੀ। ਠੀਕ ਹੈ। ਹਾਂਜੀ ਹਾਂਜੀ।
ਤੇ ਬਾਕੀ ਸ਼ਾਮਾਂ ਨੂੰ ਆਪਣੀ ਤਸੱਲੀ ਕਰੇ। ਦਸ ਕਿਲੋ ਦੁੱਧ ਆ ਝੋਟੀ ਕੋਲ, ਦੂਜਾ ਸੂਆ ਵਾ, ਚਵਾਪ ਸਮਾ ਤੇ ਕਿਤੇ ਗੱਲਾਂ ਹੀ ਗਾਂ, ਕੱਦ ਵੀ ਵੱਡਾ।
ਕਿੰਨੇ ਕੁ ਵਜੇ ਸਵੇਰੇ ਚਵਾਈ ਕੀਤੀ?
ਵੀਰ ਜੀ ਆਪਾਂ ਝੂਠ ਨਹੀਂ ਮਾਰਨਾ ਐਵੇਂ ਬਾਕੀ ਜੀ ਵੀ ਅਸੀਂ ਬੜੇ ਅੱਠ ਵਜੇ ਚੋਈਆਂ, ਅੱਠ ਉੱਠ ਵਜੇ ਕੋਈ ਚੋਈਆਂ, ਇਹ ਛੇ ਵਜੇ ਮਈਆਂ ਚੋਤੀਆਂ, ਸਾਢੇ ਪੰਜ ਅਸੀਂ ਉੱਠ ਪੈਂਦੇ ਆ, ਅੱਧਾ ਘੰਟਾ ਸਾਨੂੰ ਲੱਗਦਾ, ਛੇ ਵਜੇ ਚੋਈ ਜਾਂਦੇ ਆ।
ਠੀਕ ਹੈ ਜੀ। ਹਾਂਜੀ। ਅਜੇ ਫਿਰ ਤਿੰਨ ਕੀ ਘੰਟੇ ਹੋਏ ਚੋਈ ਨੂੰ।
ਅਜੇ ਤਿੰਨ ਘੰਟੇ ਹੋਈਆਂ ਚੋਈਆਂ ਨੂੰ। ਬਾਕੀ ਚਵਾਪ ਸਮਾ ਬਾਕੀ ਵੇਖ ਲੈਣਾ ਜਿਹੜੇ ਵੀਰ ਭਰਾ ਇੱਥੇ ਆਉਣਾ ਹੋਵੇ ਤਸੱਲੀ ਕਰੇ ਆਪਣੀ ਕੇ।
ਹਾਂਜੀ, ਬਾਕੀ ਵੀਰ ਜਿਹੜਾ ਖੜੇ ਤਸੱਲੀ ਕਰਕੇ ਖੜੇ ਆਪਣੀ ਚੋ ਚਵਾ ਕੇ। ਵੀਰ ਜੀ ਦੇ ਮਗਰ ਕੀ ਆ ਗਿਆ ਜੋ?
ਇਹਦੇ ਮਗਰ ਕੱਟਾ ਵਾ, ਇਹਦੇ ਮਗਰ ਕੱਟਾ ਕੋ ਦਸ ਕਿਲੋ ਲੀਟਰ ਨਾਲ ਡਾਹ ਕੇ ਮਿਣ ਕੇ ਦੇਵਾਂਗੇ ਝੋਟੀ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਸੂਈ ਨੂੰ ਇਹਨੂੰ ਕੋਈ ਬਾਰਾਂ ਤੇਰਾਂ ਦਿਨ ਹੋ ਗਏ।
ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ? ਠੀਕ ਹੈ। ਤੇ ਫਿਰ ਅਜੇ ਵੀਰ ਵਧੂ ਦੁੱਧ ਹੋਰ ਕਰੂਗੀ?
ਆਹੋ ਵਧੂਗਾ ਜੇ ਵਾਂਡੇ ਵਾਲੇ ਨੂੰ ਕਹੂਗਾ, ਸਾਡੇ ਕੋਲ ਮਾਲ ਜ਼ਿਆਦਾ ਵਾ, ਕਿੰਨੀ ਕਿੱਥੇ ਪਾਈ ਜੀ ਹੈ, ਓਡੀ ਗੱਲ ਨਹੀਂ ਬਣਦੀ ਕਿ ਯਾਰ ਇਕੱਲੇ ਨਾਲ ਗੱਲ ਬਣਨੀ ਆ।
ਹਾਂਜੀ। ਹਾਂਜੀ ਹਾਂਜੀ।
ਤੇ ਇਹ ਆ ਵੀ ਚਲੋ ਜਿਹਨੇ ਜੋ ਅੱਗੇ ਜ਼ੋਰ ਜ਼ਾਰ ਲਾਈਦਾ, ਪਰ ਫਿਰ ਵੀ ਡੰਗਰ ਪਿਆ ਮੰਡੇ ਦਾ ਕੰਮ ਆਉਣਾ ਇਸੇ।
ਹਾਂਜੀ। ਤੇ ਦੱਸੋ ਫਿਰ।
ਇਹਦਾ ਮੁੱਲ ਝੋਟੀ ਦਾ ਭਾਵੇਂ ਕਰੀਏ ਪਚਾਸੀ, ਭਾਵੇਂ ਕਰੀਏ ਪਝੱਤਰ, ਇਹ ਹਾਂ ਤੇ ਨਾ ਪੈਂਹਠ ਹਜ਼ਾਰ ਦੀ ਦੇਣੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਦਸ ਕਿਲੋ ਲੀਟਰ ਨਾਲ ਮਿਣ ਕੇ ਦੇਵਾਂਗੇ। ਵੱਡੀ ਝੋਟੀ ਆ, ਚਮੜੀ ਵੇਖ ਲਓ ਕਿੱਡੀ ਚੰਗੀ ਹੈ ਤੇ ਚਵਾਪ ਸਮਾ ਥਾਂ ਜਿਹੜਾ ਇਦਾਂ ਬਣਦੀ ਸ਼ਾਮਾਂ ਨੂੰ, ਇਦਾਂ ਵੀ ਜਿਹੜਾ ਸ਼ਾਮਾਂ ਨੂੰ ਕੋਈ ਵੀਰ ਭਰਾ ਨਾ ਟਾਈਮ ਅਸੀਂ ਤਾਂ ਹੀ ਉਖਾਲਦਾ ਵਾ, ਜਿਹਨੇ ਸ਼ਾਮਾਂ ਨੂੰ ਉਹਨੇ ਆਖਣਾ ਖਰੇ ਸਵੇਰ ਦੀ ਚੋਈ ਨਹੀਂ ਆ, ਇੰਨੀ ਫੁੱਟ ਵਾਲ ਨੂੰ ਬਣਦੀ ਆਹ।
ਹਾਂਜੀ, ਠੀਕ ਹੈ, ਠੀਕ। ਹਾਂਜੀ। ਹਾਂਜੀ ਹਾਂਜੀ।
ਪਹਿਲਣ ਵੱਛੀ ਆ, ਠੰਡੀ ਠੰਡੀ ਬੜੀ ਸੂਈ ਆ ਕੱਲ ਦੀ।
ਠੀਕ ਹੈ।
ਇਹਦੇ ਕੋਲ ਬੋਲਾ ਜਿਹੜਾ ਵਾ ਦਸ ਲੀਟਰ ਆ, ਠੰਡੀ ਬੜੀ, ਇਦਾਂ ਹੀ ਚਲੋ ਭਾਵੇਂ ਆਹ ਚੌਗੀ ਆ।
ਠੀਕ ਹੈ। ਠੀਕ ਹੈ ਜੀ।
ਇਹਦੇ ਮਗਰ ਵੱਛਾ ਤੇ ਵੱਛਾ ਇਹਦਾ ਤੁਹਾਨੂੰ ਵਿਖਾ ਹੀ ਦਿੰਦੇ, ਮੇਰੇ ਹਿਸਾਬ ਨਾਲ ਇੱਥੇ ਵੀ ਹੋਣਾ ਫਿਰ ਪਹਿਲਣ ਵੱਛੀ ਆ,
ਠੀਕ ਹੈ ਜੀ। ਪਹਿਲੇ ਸੂਏ ਦਸ ਕਿਲੋ ਵੀਰ ਜੀ ਨੇ ਦੁੱਧ ਦੱਸਦੇ ਆ।
ਨਸਲ ਜਿਹੜੀ ਮਰਜ਼ੀ ਲਾ ਲੇ ਕੋਈ, ਉਦਾਂ ਜਰਸੀ ਆ, ਬਾਕੀ ਕੋਈ ਹਰ ਬੰਦੇ ਨੂੰ ਪਤਾ ਹੀ ਹੈ।
ਠੀਕ ਹੈ ਜੀ।
ਠੰਡੀ ਠੰਡੀ ਬਹੁਤ ਚੰਗੀ ਆ, ਬਾਕੀ ਐ ਬੜੀ ਫੈਟ ਜੀ ਆ।
ਵੀਰ ਜੀ, ਕੱਲ੍ਹ ਦੀ ਸੂਈ, ਕੱਲ੍ਹ ਦੀ?
ਕੱਲ ਸੂਈ ਜੇ, ਮੋਟਾ ਬੋਲਾ ਦਸ ਲੀਟਰ ਆ, ਦੋਵਾਂ ਟਾਈਮਾਂ ਦੇ ਚੋ ਕੇ ਸਾਫ਼ ਕੀਤੀ ਆ। ਠੰਡੀ ਬੜੀ ਆ, ਜਨਾਨੀ ਚੋਲੇ, ਨਿਆਣਾ ਚੋਲੇ, ਹਿੱਲੂ ਨਹੀਂ, ਕੋਈ ਰੱਸੀ ਰੁਸੀ ਦੀ ਪਰਵਾਹ ਨਹੀਂ ਇਹਨੂੰ।
ਠੀਕ ਹੈ ਜੀ। ਹਾਂਜੀ। ਦੱਸੋ ਫਿਰ।
ਇਹਦਾ ਮੁੱਲ ਵੱਛੀ ਦਾ ਭਾਵੇਂ ਪੰਜਾਹ ਕਰ ਲਈਏ, ਪੰਤਾਲੀ ਕਰ ਦਈਏ, ਜਿਹੜੀ ਦੇਣ ਵਾਲੀ ਗੱਲ ਹੈ ਅਠੱਤੀ ਹਜ਼ਾਰ ਦੇਣੀ, ਚਾਲੀ ਦੋ ਛੱਡ ਦਾਂਗੇ।
ਠੀਕ ਹੈ ਜੀ।
ਪਰ ਵੱਛੀ ਬਹੁਤ ਜ਼ਿਆਦਾ ਚੰਗੀ, ਦੁੱਧ ਇਹਦਾ ਇਦਾਂ ਦਾ ਵੀ ਇੱਕ ਬੰਨੇ ਮਈਆਂ ਦਾ ਰੱਖ ਲਓ ਤੇ ਇੱਕ ਬੰਨੇ ਇਹਦਾ ਰੱਖ ਲਓ, ਕੋਈ ਬੰਦਾ ਪਛਾਣੋ ਨਹੀਂ ਵੀ ਗਾਈ ਚੋਈ ਕਿ ਮਹੀਂ ਚੋਈ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਬਾਕੀ ਕੋਈ ਗੱਲ ਨਹੀਂ, ਆਪਣਾ ਜਿੱਦਾਂ ਮਰਜ਼ੀ ਕੋਈ ਇੱਥੇ ਆਵੇ ਤਸੱਲੀ ਕਰੇ।
ਹਾਂਜੀ।
ਚਲੋ ਹੁਣ ਆਹ ਤੇ ਮਾਲ ਸਾਫ਼ ਕੀਤਾ ਵਾ ਤਿੰਨੇ ਡੰਗਰ, ਆਹ ਅਜੇ ਹੁਣੇ ਸੂ ਕੇ ਹਟੀ ਆ, ਅੱਜ ਇਹ ਜੂਰ ਪੈ ਗਈ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਬਾਕੀ ਜਿਹੜੇ ਵੀਰ ਭਰਾ ਨਾ ਇੱਥੇ ਵੇਖ ਲੈਣ ਆਣ ਕੇ।